The Punjab talks channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਦਾ ਵਿਸ਼ੇਸ਼ ਐਪੀਸੋਡ ਹੈ ਦੂਜੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਪਰਖ ਕਰਨ ਤੋਂ ਬਾਅਦ, ਨਿਰਖ ਕਰਨ ਤੋਂ ਬਾਅਦ ਕਸਵੱਟੀ ਤੇ ਜਦੋਂ ਪੂਰੇ ਉਤਰੇ ਤੇ ਲਹਿਣੇ ਤੋਂ ਅੰਗਦ ਬਣਾ ਕੇ ਤੇ ਫਿਰ ਗੁਰੂ ਅੰਗਦ ਦੇਵ ਦੇ ਤੌਰ ਤੇ ਸਥਾਪਨ ਕੀਤਾ, ਗੁਰਗੱਦੀ ਦੇ ਵਾਰਸ ਬਣਾਇਆ। ਗੁਰਬਾਣੀ ਵਿੱਚ ਇੱਕ ਤੁਕ ਆਉਂਦੀ ਹੈ ਬੜੀ ਪਾਵਨ, ਜੋਤ ਆਹ ਜੁਗਤ ਸਾਏ ਸੈ ਕਾਇਆ ਫੇਰ ਪਲਟੀਐ। ਯਾਨੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਜਿਹੜੀ ਜੋਤ ਸੰਸਾਰ ਵਿੱਚ ਨੂਰਾਨੀ ਜੋਤ ਆਈ ਦੁਨੀਆ ਨੂੰ ਤਾਰਨ ਵਾਸਤੇ, ਦੁਨੀਆ ਨੂੰ ਵਹਿਮਾਂ ਭਰਮਾਂ ਪਖੰਡਾਂ ਚੋਂ ਕੱਢ ਕੇ ਸੱਚੇ ਮਾਰਗ ਦੇ ਪਾਂਧੀ ਬਣਾਉਣ ਲਈ, ਸਮੁੱਚੀ ਦੁਨੀਆ ਨੂੰ ਸਾਂਝੀਵਾਲਤਾ ਦਾ ਸੰਦੇਸ਼ ਦੇਣ ਲਈ, ਮਜ਼ਲੂਮਾਂ ਦੀ ਰੱਖਿਆ ਲਈ ਤੇ ਜ਼ਾਤ ਪਾਤ ਦੀ ਬੁਰਾਈ ਨੂੰ ਖਤਮ ਕਰਨ ਲਈ ਤੇ ਰੂਹਾਨੀ ਦਾ ਸੰਦੇਸ਼ ਦੇਣ ਲਈ ਤੇ ਸਰਬ ਸੰਸਾਰ ਦੇ ਕਲਿਆਣ ਤੇ ਭਲੇ ਹਿੱਤ ਹਮੇਸ਼ਾ ਕਾਰਜ ਕਰਨ ਲਈ ਜੋ ਕਾਰਜ ਗੁਰੂ ਨਾਨਕ ਦੇਵ ਜੀ ਨੇ, ਜੋ ਮਹਾਨ ਪਰੰਪਰਾ ਗੁਰੂ ਨਾਨਕ ਦੇਵ ਜੀ ਨੇ ਆਰੰਭ ਕੀਤੀ, ਸਿਰਫ ਜੋਤ ਬਦਲਦੀ ਰਹੀ ਹੈ, ਜੁਗਤ ਤੇ ਉਸ ਜੁਗਤ ਨੂੰ ਪੂਰਾ ਕਰਨ ਦਾ ਸਾਧਨ ਉਹ ਦਸਵੇਂ ਪਾਤਸ਼ਾਹ ਤੱਕ ਤੇ ਉਸ ਤੋਂ ਬਾਅਦ ਸ਼ਬਦ ਗੁਰੂ, ਮੌਜੂਦਾ ਗੁਰੂ, ਪੂਰਾ ਗੁਰੂ, ਸਮਰੱਥ ਗੁਰੂ, ਪ੍ਰਤੱਖ ਗੁਰੂ, ਗੁਰੂ ਗ੍ਰੰਥ ਸਾਹਿਬ ਤੱਕ ਉਹੀ ਜਿਹੜੀ ਵਿਚਾਰਧਾਰਾ ਉਹ ਚੱਲਦੀ ਆ ਰਹੀ ਹੈ ਤੇ ਚੱਲਦੀ ਰਹੇਗੀ ਜਦ ਤੱਕ ਦੁਨੀਆ ਹੈ। ਤਾਂ ਹੀ ਕਿਹਾ ਨਾ, ਜੋਕ ਜੋਤ ਉਹਾ ਜੁਗਤ ਸਾਏ ਸੈ ਕਾਇਆ ਫੇਰ ਪਲਟੀਐ। ਕਾਇਆ ਬਦਲਦੀਆਂ ਰਹੀਆਂ ਨੇ, ਸਰੀਰ ਬਦਲਦੇ ਰਹੇ ਨੇ, ਜੋਤ ਤੇ ਫਲਸਫਾ ਤੇ ਸੰਦੇਸ਼ ਮਨੁੱਖਤਾ ਲਈ ਉਹੀ ਰਿਹਾ ਦਸਾਂ ਜਾਮਿਆਂ ਵਿੱਚ ਤੇ ਹੁਣ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਦੇ ਰੂਪ ਵਿੱਚ। ਤੋ ਇਹ ਆਪਾਂ ਜਦੋਂ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਗੱਲ ਕਰਦੇ ਹਾਂ ਤੇ ਇਹਨਾਂ ਦਾ ਜਿਹੜਾ ਪ੍ਰਕਾਸ਼ ਹੈ, ਕਿਉਂਕਿ ਗੁਰੂ ਸਾਹਿਬਾਨ ਬਾਰੇ ਆਮ ਤੌਰ ਤੇ ਆਪਾਂ ਕਹਿ ਲੈਂਦੇ ਹਾਂ ਜਨਮ ਦਿਹਾੜਾ, ਜਨਮ ਦਿਹਾੜਾ ਨਹੀਂ ਕਹੀਦਾ, ਕਿਉਂਕਿ ਗੁਰਬਾਣੀ ਵਿੱਚ ਫਰਮਾਨ ਹੈ ਸਤਿਗੁਰ ਨਾਨਕ ਪ੍ਰਗਟਿਆ। ਜਿਹਦਾ ਜਨਮ ਹੁੰਦਾ ਹੈ ਨਾ, ਉਹ ਉਹਦੀ ਮ੍ਰਿਤੂ ਵੀ ਹੁੰਦੀ ਹੈ, ਪਰ ਗੁਰਬਾਣੀ ਕਹਿੰਦੀ ਹੈ ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ, ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੇ ਰਹਿਆ ਸਮਾਏ।
ਭੂਲੀ ਮਾਲਨੀ ਹੈ ਇਹੋ ਸਤਿਗੁਰ ਜਾਗਤਾ ਹੈ ਦਿਓ। ਕਬੀਰ ਸਾਹਿਬ ਕਹਿੰਦੇ ਨੇ ਸਤਿਗੁਰ ਮੇਰਾ ਸਦ ਜਾਗੰਤਾ, ਸਤਿਗੁਰੂ ਹਮੇਸ਼ਾ ਅਮਰ ਹੈ, ਉਹ ਜਨਮ ਮਰਨ ਦੇ ਚੱਕਰ 'ਚ ਨਹੀਂ ਆਉਂਦਾ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ ਹਰ ਸਿਉ ਨੈਣ ਮਿਲਾਏ। ਇਹ ਉਹਨਾਂ ਦੀ ਜ਼ਿੰਦਗੀ ਦਾ ਮਕਸਦ ਹੁੰਦਾ ਹੈ। ਤੇ ਇਹਨਾਂ ਦਾ ਜਿਹੜਾ ਪ੍ਰਕਾਸ਼ ਹੋਇਆ ਉਹ ਮੁਕਤਸਰ ਸਾਹਿਬ ਤੋਂ ਕੋਈ ਛੇ ਕਿਲੋਮੀਟਰ ਪੂਰਬ ਵਾਲੇ ਬੰਨੇ ਇੱਕ ਪਿੰਡ ਹੈ ਜਿਸ ਦਾ ਨਾਂ ਹੈ, ਪੁਰਾਣਾ ਨਾਂ ਸੀ ਸਰਾਏ ਨਾਗਾ ਵੀ ਕਹਿ ਦਿੰਦੇ ਆ, ਨਾਗੇ ਦੀ ਸਰਾਂ ਵੀ ਕਹਿ ਦਿੰਦੇ ਆ, ਦੋਹੇ ਦੋਹੇ ਨਾਂ ਪ੍ਰਚਲਿਤ ਨੇ, ਪਰ ਸਰਾਏ ਨਾਗਾ ਜ਼ਿਆਦਾ ਪ੍ਰਚਲਿਤ ਨਾਂ ਹੈ। ਉੱਥੇ ਭਾਈ ਫੇਰੂ ਜੀ ਦੇ ਘਰ ਇਹਨਾਂ ਦਾ ਪ੍ਰਕਾਸ਼ ਹੋਇਆ ਤੇ ਇਹਨਾਂ ਦੀ ਪਰਵਰਿਸ਼ ਉੱਥੇ ਹੋਈ। ਜਦੋਂ ਪਹਿਲਾ ਨਾਮ ਬਚਪਨ ਦਾ ਜੋ ਰੱਖਿਆ ਗਿਆ, ਜਿਹੜਾ ਮਾਪੇ ਰੱਖਦੇ ਨੇ, ਉਹ ਲਹਿਣਾ ਰੱਖਿਆ ਗਿਆ। ਜਦੋਂ ਲਹਿਣਾ ਜੀ ਬਚਪਨ 'ਚ ਸਨ ਤੇ ਉਦੋਂ ਭਾਰਤ ਦੇਸ਼ ਉੱਤੇ ਰਾਜ ਸੀ ਲੋਧੀ ਬੰਸ ਦਾ ਤੇ ਰਾਜਾ ਸੀ ਸਿਕੰਦਰ ਲੋਧੀ। ਉਹਦੀ ਮੌਤ ਤੋਂ ਬਾਅਦ ਫਿਰ ਇਬਰਾਹਿਮ ਲੋਧੀ ਆਇਆ। ਫਿਰ ਉਹਦੇ ਦੇਹਾਂਤ ਤੋਂ ਬਾਅਦ ਇਹੋ ਜਿਹੀ ਅਫਰਾ ਤਫਰੀ ਭਾਰਤ ਵਿੱਚ ਫੈਲੀ ਕਿ ਰਾਜਸੀ, ਧਾਰਮਿਕ, ਸਮਾਜਿਕ, ਸੱਭਿਆਚਾਰਕ ਤੌਰ 'ਤੇ ਸਾਰਾ ਭਾਰਤ ਛਿੰਨ ਭਿੰਨ ਜਿਹਾ ਹੋ ਗਿਆ। ਯਾਨੀ ਕੋਈ ਵਿਵਸਥਾ ਜਿਹੜੀ ਹੈ ਨਾ, ਇੱਕ ਸੋਲੀਡੈਰਿਟੀ ਜਿਹੜੀ ਹੁੰਦੀ ਹੈ, ਉਹ ਕਾਇਮ ਨਾ ਰਹਿ ਸਕੀ। ਮੁਲਕ ਵਿੱਚ ਬਦਅਮਨੀ, ਗੜਬੜ ਵਾਲੇ ਹਾਲਾਤ ਪੈਦਾ ਹੋ ਗਏ, ਲੋਕ ਬਾਗੀ ਹੋ ਗਏ। ਯਾਨੀ delhi ਦੇ ਹਾਕਮ ਦੇ ਉਸ ਵੇਲੇ ਜਿਹੜਾ ਸੀਗਾ ਉਹਦੇ ਕੰਟਰੋਲ ਹੇਠ ਨਹੀਂ ਸਨ ਹਾਲਾਤ। ਤੇ ਪੰਜਾਬ ਵਿੱਚ ਵੀ ਲੋਧੀ ਬੰਸ ਦਾ ਬੜਾ ਜ਼ੋਰ ਸੀ। ਹੁਣ ਜਿਹੜਾ ਸੁਲਤਾਨਪੁਰ ਲੋਧੀ ਨਗਰ ਹੈ, ਜਿਹਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਤੇ ਬਹੁਤ ਵੱਡੀ ਇਤਿਹਾਸਕ ਮਹੱਤਤਾ ਹੈ ਨਨਕਾਣਾ ਸਾਹਿਬ ਤੋਂ ਬਾਅਦ ਸੁਲਤਾਨਪੁਰ ਲੋਧੀ ਦੀ, ਇਹ ਲੋਧੀ ਬੰਸ ਦੇ ਰਾਜਿਆਂ ਨੇ ਵਸਾਇਆ ਹੋਇਆ ਨਗਰ ਹੈ, ਉਹਨਾਂ ਦੇ ਵਸਾਇਆ ਹੋਇਆ ਨਗਰ ਹੈ, ਉਹਨਾਂ ਨੇ ਵਸਾਇਆ ਸੀ। ਤੇ ਲੋਧੀ ਬੰਸ ਦੀ ਖਾਸ ਦਿਲਚਸਪੀ ਵੀ ਰਹੀ ਪੰਜਾਬ 'ਚ। ਤੇ ਜਦੋਂ ਗੜਬੜ ਸਾਰੇ ਭਾਰਤ ਵਿੱਚ ਫੈਲੀ ਤੇ ਉਹਦਾ ਪ੍ਰਭਾਵ ਪੰਜਾਬ 'ਤੇ ਪੈਣਾ ਵੀ ਲਾਜ਼ਮੀ ਸੀ, ਉਹ ਵੀ ਪਿਆ। ਤੇ ਹੋਇਆ ਇਹ ਕਿ ਮਾਲਵੇ 'ਚ ਇਹਦਾ ਪ੍ਰਭਾਵ ਕੁਝ ਜ਼ਿਆਦਾ ਪਿਆ ਤੇ ਉਸ ਗੜਬੜ ਵਿੱਚ ਲੁੱਟਾਂ ਖੋਹਾਂ ਤੇ ਜਿਹੜੇ ਡਕੈਤੀਆਂ ਤੇ ਬੇਪਤੀਆਂ ਤੇ ਹੋਰ ਇਸ ਤਰ੍ਹਾਂ ਦੇ ਜੁਰਮ, ਵੱਢ ਟੁੱਕ ਬਹੁਤ ਹੋਣ ਲੱਗੀ। ਤੇ ਕਹਿੰਦੇ ਨੇ ਕਿ ਉਸ ਸਮੇਂ ਡਰਦੇ ਲੋਕ ਉਸ ਪਿੰਡ ਤੋਂ, ਸਰਾਏ ਨਾਗਾ ਤੋਂ ਚਲੇ ਗਏ, ਹਿਜਰਤ ਕਰ ਗਏ ਹੋਰ ਹੋਰਨੀ ਥਾਈਂ। ਤੇ ਇਹ ਜਿਹੜਾ ਭਾਈ ਫੇਰੂ ਦਾ ਪਰਿਵਾਰ ਸੀ, ਉਹ ਆਪਣੇ ਬੇਟੇ ਨੂੰ ਲੈ ਕੇ ਤੇ ਆਪਣੀ ਧਰਮ ਪਤਨੀ ਨੂੰ ਲੈ ਕੇ, ਉਹ ਆਪਣੇ ਪਰਿਵਾਰ ਨੂੰ ਲੈ ਕੇ ਆ ਗਏ ਮਾਝੇ 'ਚ।
ਪਿੰਡ ਉਹ ਜਿਹੜਾ ਉਹ ਆ ਕੇ ਵਸੇ, ਉਹਦਾ ਨਾਂ ਸੰਘਰ, ਸੰਘਰ ਖਡੂਰ ਸਾਹਿਬ ਦੇ ਲਾਗੇ ਹੈ ਪਿੰਡ। ਉੱਥੇ ਆ ਕੇ ਉਹਨਾਂ ਨੇ ਨਿਵਾਸ ਕੀਤਾ ਤੇ ਕੁਝ ਮੁੱਢਲਾ ਅੱਖਰੀ ਗਿਆਨ ਲੈਣ ਤੋਂ ਬਾਅਦ ਜਦੋਂ ਕੋਈ ਤੇਰਾਂ ਸਾਲ ਦੇ ਹੋਏ ਲਹਿਣਾ ਜੀ ਤੇ ਉਹਨਾਂ ਦਾ ਵਿਆਹ ਕਰ ਦਿੱਤਾ ਗਿਆ। ਉਦੋਂ ਇੰਨੀ ਕੁ ਉਮਰ 'ਚ ਵਿਆਹ ਕਰ ਦਿੰਦੇ ਸਨ। ਬੀਬੀ ਖੀਵੀ ਜੀ ਨਾਲ ਉਹਨਾਂ ਦਾ ਵਿਆਹ ਹੋਇਆ ਤੇ ਉਦੋਂ ਆਨੰਦ ਕਾਰਜ ਨਹੀਂ ਸੀ ਪ੍ਰਚਲਿਤ ਹੋਏ, ਵਿਆਹ ਹੋਇਆ ਤੇ ਵੈਦਿਕ ਰਸਮਾਂ ਨਾਲ ਹੀ ਹੋਇਆ ਹੋਵੇਗਾ, ਕਿਉਂਕਿ ਇਹ ਗੁਰੂ ਰਾਮਦਾਸ ਜੀ ਤੋਂ ਸ਼ੁਰੂ ਹੁੰਦਾ ਫਿਰ ਆਨੰਦ ਵਿਆਹ। ਵੈਸੇ ਤਾਂ ਗੁਰੂ ਨਾਨਕ ਦੇਵ ਜੀ ਨੇ ਵੀ ਜਿਹੜੀਆਂ ਲਾਵਾਂ ਲਈਆਂ ਨੇ, ਉਹ ਮੈਂ ਅਸਥਾਨ ਦੇਖ ਕੇ ਆਇਆ ਬਟਾਲੇ ਵਿੱਚ, ਗੁਰਦੁਆਰਾ ਸੇਹਰਾ ਸਾਹਿਬ ਹੈ, ਉੱਥੇ ਉਹਨਾਂ ਨੇ ਮੂਲ ਮੰਤਰ ਜਿਹੜਾ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਜਿਹੜਾ ਮੂਲ ਮੰਤਰ ਹੈ, ਇੱਕ ਸ਼ਬਦ ਇਹ ਇਹ ਲਿਖ ਕੇ ਸਟੈਂਜ਼ਾ ਇੱਕ ਸੁੰਦਰ ਕਾਗਜ਼ ਤੇ, ਤੇ ਉਹਦੇ ਦੁਆਲੇ ਉਹਨਾਂ ਨੇ ਮਾਤਾ ਸੁਲੱਖਣੀ ਜੀ ਨਾਲ ਚਾਰ ਲਾਵਾਂ ਲਈਆਂ ਤੇ ਉਹ ਉੱਥੇ ਗੁਰੂ ਸਾਹਿਬ ਦਾ ਸਿਹਰਾ ਵੀ ਪਿਆ ਤੇ ਬੀਬੀ ਸੁਲੱਖਣੀ ਜੀ ਦੇ ਪੂਜ ਬੀਬੀ ਸੁਲੱਖਣੀ ਜੀ ਦੇ ਕੁਝ ਗਹਿਣੇ ਵੀ ਪਏ ਨੇ। ਮੈਂ ਦਲੇਰ ਮਹਿੰਦੀ ਹੋਰਾਂ ਨਾਲ ਗਿਆ ਸੀ, ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਸੀ ਉੱਥੇ, ਉੱਥੇ ਮੈਨੂੰ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਤੇ ਉਹਨਾਂ ਦੇ ਫਿਰ ਗੁਰੂ ਅਮਰਦਾਸ ਗੁਰੂ ਅੰਗਦ ਦੇਵ ਜੀ ਦੀ ਗੱਲ ਕਰਦੇ ਆ ਨਾ, ਫਿਰ ਉਹਨਾਂ ਦੇ ਘਰ ਜਦੋਂ ਗ੍ਰਹਿਸਤ ਜੀਵਨ ਅਪਣਾ ਲਿਆ, ਫਿਰ ਉਹਨਾਂ ਦੇ ਔਲਾਦ ਹੋਈ। ਔਲਾਦ ਉਹਨਾਂ ਦੇ ਚਾਰ ਬੱਚੇ ਸਨ, ਦੋ ਬੇਟੇ ਤੇ ਦੋ ਬੇਟੀਆਂ। ਇੱਕ ਬੇਟੇ ਦਾ ਨਾਂ ਸੀ ਭਾਈ ਦਾਤੂ ਤੇ ਇੱਕ ਦਾ ਨਾਂ ਸੀ ਭਾਈ ਦਾਸੂ। ਭਾਈ ਦਾਤੂ ਤੇ ਭਾਈ ਦਾਸੂ ਦੋ ਬੇਟੇ ਲਹਿਣਾ ਜੀ ਦੇ ਤੇ ਦੋ ਸੁਪੁੱਤਰੀਆਂ ਬੀਬੀ ਅਮਰੋ ਤੇ ਬੀਬੀ ਭਾਨ ਭਾਨੀ। ਇੱਦਾਂ ਹੀ ਪੁਰਾਣੇ ਨਾਂ ਹੁੰਦੀ ਸੀ, ਬੀਬੀ ਅਮਰੋ ਤੇ ਬੀਬੀ ਭਾਨੀ। ਇਹਨਾਂ ਦਾ ਅੱਗੇ ਬਹੁਤ ਵੱਡਾ ਰੋਲ ਹੈ, ਉਹ ਕਿਸੇ ਫੇਰ ਐਪੀਸੋਡ 'ਚ ਜ਼ਿਕਰ ਕਰਾਂਗੇ ਜਿਸ ਦੇ ਨਾਲ ਉਹ ਸੰਬੰਧਿਤ ਹੋਇਆ। ਦਾਤੂ ਜੀ ਤੇ ਦਾਸੂ ਜੀ ਪੁੱਤਰ, ਬੀਬੀ ਭਾਨੀ ਤੇ ਬੀਬੀ ਅਮਰੋ ਦੋ ਸੁਪੁੱਤਰੀਆਂ, ਚਾਰ ਬੱਚੇ ਸਨ। ਤੇ ਉਹ ਵੀ ਰੂਹਾਨੀਅਤ ਦੇ ਨਾਲ ਲਗਾਓ ਤਾਂ ਸੀ ਉਹਨਾਂ ਦਾ, ਪਰ ਉਹ ਗੱਦੀ ਪ੍ਰਾਪਤ ਨਾ ਕਰ ਸਕੇ ਕਿਉਂਕਿ ਉਹਨਾਂ ਵਿੱਚ ਖੂਬੀਆਂ ਉਹ ਨਜ਼ਰ ਨਹੀਂ ਆਈਆਂ ਗੁਰੂ ਅੰਗਦ ਦੇਵ ਜੀ ਨੂੰ। ਇਹੋ ਹੀ ਤਾਂ ਗੁਰੂ ਘਰ ਦੀ ਪਰੰਪਰਾ ਹੈ ਕਿ ਟੱਚ ਸਟੋਨ ਤੇ ਕਸਵੱਟੀ ਤੇ ਜਿਹੜਾ ਪੂਰਾ ਉਤਰਦਾ ਹੈ ਉਹਨੂੰ ਗੁਰਗੱਦੀ ਮਿਲਦੀ ਰਹੀ ਹੈ। ਹੁਣ ਗੱਲ ਕਰੀਏ ਵੀ ਗੁਰੂ ਨਾਨਕ ਦੇਵ ਜੀ ਦੇ ਸੰਪਰਕ ਕਿੱਦਾਂ ਆਏ। ਇਹ ਸਨ ਵੈਸ਼ਨੋ ਦੇਵੀ ਦੇ ਉਪਾਸ਼ਕ। ਹਰ ਸਾਲ ਇਹ ਜੰਮੂ ਕਟੜਾ ਵਗੈਰਾ ਜਿੱਥੇ ਹੈ, ਬਹੁਤ ਸ਼ਰਧਾਲੂ ਜਾਂਦੇ ਨੇ ਉੱਥੇ, ਹੁਣ ਵੀ ਜਾਂਦੇ ਆ। ਬੜੀ ਮਾਨਤਾ ਉਸ ਸਥਾਨ ਦੀ, ਬੜਾ ਪਵਿੱਤਰ ਸਥਾਨ ਹੈ, ਐਸੀ ਗੱਲ ਨਹੀਂ। ਹਿੰਦੂ ਸਨਾਤਨ ਮਤ ਵਿੱਚ ਉਹਦਾ ਬਹੁਤ ਵੱਡਾ ਸਥਾਨ ਹੈ। ਉਹਦੀ ਹਰ ਸਾਲ ਜ਼ਿਆਰਤ ਯਾਤਰਾ ਕਰਿਆ ਕਰਦੇ ਸਨ, ਸੰਘ ਜਾਂਦਾ ਸੀ, ਉਹਦੇ ਨਾਲ ਜਾਂਦੇ ਹੁੰਦੇ ਸਨ, ਰਿਸ਼ਤੇਦਾਰ ਵੀ ਜਾਂਦੇ ਸਨ। ਅਤੇ ਉਹ ਮਨ ਬਣਾ ਕੇ ਪਿੰਡੋਂ, ਸੰਘਰ ਪਿੰਡ ਤੋਂ ਉਹਨਾਂ ਨੇ ਮਨ ਬਣਾਇਆ, ਹੋਰ ਵੀ ਰਿਸ਼ਤੇਦਾਰ ਨਾਲ ਲਏ, ਤਿਆਰ ਹੋ ਗਏ ਵੀ ਆਪਣਾ ਜਾਣਾ ਉੱਥੇ। ਅਤੇ ਹੋਇਆ ਇਸ ਤਰ੍ਹਾਂ, ਕੋਈ ਚਮਤਕਾਰ ਵਾਪਰਦਾ ਨਾ ਜਿਹਦੇ ਨਾਲ ਜ਼ਿੰਦਗੀ ਵਿੱਚ ਤਬਦੀਲੀ ਆਉਂਦੀ ਹੈ, ਇਨਕਲਾਬ ਆਉਂਦਾ ਹੈ, ਪਰਿਵਰਤਨ ਆਉਂਦਾ ਹੈ। ਅਤੇ ਉਹਦੇ ਉਸ ਪਰਿਵਰਤਨ ਨਾਲ, ਉਸ ਇਨਕਲਾਬ ਨਾਲ, ਉਸ ਤਬਦੀਲੀ ਨਾਲ ਲੋਕਾਈ ਦਾ ਭਲਾ ਹੋਣਾ ਹੁੰਦਾ। ਇਸ ਕਰਕੇ ਕੋਈ ਨਾ ਕੋਈ ਕੌਤਕ ਵਰਤਦਾ। ਉਹਨਾਂ ਨੇ ਕਿਤੇ ਆਸਾ ਦੀ ਵਾਰ ਦਾ ਕੀਰਤਨ ਸੁਣ ਲਿਆ। ਆਸਾ ਦੀ ਵਾਰ, ਉਹਦੀ ਇੱਕ ਪੌੜੀ ਸੁਣੀ ਐਸੀ, ਬਸ ਕਿਨਕਾ ਇੱਕ ਚ ਜੀਅ ਵਸਾਵੇ। ਮਹਾਰਾਜ ਦੀ ਬਾਣੀ ਕਹਿੰਦੀ, ਗੁਰੂ ਅਰਜਨ ਦੇਵ ਜੀ ਸੁਖਮਨੀ ਸਾਹਿਬ, ਤਾਂ ਕਿ ਮਹਿਮਾ ਗਣੀ ਨਾ ਹੋਵੇ। ਇੱਕ ਅੱਖਰ ਹੀ ਜਿਹੜਾ ਨਾ ਉਹੋ ਹੀ ਤਾਰ ਦਿੰਦਾ ਹੈ, ਤੇ ਉਹਨਾਂ ਉਹਨਾਂ ਹੀ ਕਾਫੀ ਹੁੰਦਾ ਹੈ। ਏਕ ਅੱਖਰ ਜਿਸ ਮਨ ਬਸਤ, ਨਾਨਕ ਹੋਤ ਨਿਹਾਲ। ਇਹ ਵੀ ਤੁਕ ਹੈ, ਪਾਵਨ ਤੁਕ। ਤੇ ਉਹਨਾਂ ਨੇ ਬਾਣੀ ਸੁਣੀ ਤੇ ਉਹਨਾਂ ਦੇ ਧੁਰ ਅੰਦਰ ਉਤਰ ਗਈ ਬਾਣੀ, ਖਿੱਚ ਪਈ ਐਸੀ। ਤੇ ਉਹਨਾਂ ਨੇ ਪੁੱਛਿਆ ਕਿ ਇਹ ਬਾਣੀ ਕਿਹਦੀ ਉਚਾਰਨ ਕੀਤੀ ਹੋਈ ਹੈ, ਕੌਣ ਇਸ ਬਾਣੀ ਦੇ ਰਚਨਹਾਰੇ ਨੇ? ਉਹਨਾਂ ਨੇ ਦੱਸਿਆ ਕਿ ਪਹਿਲੀ ਜੋਤ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਕਰਤਾਰਪੁਰ ਸਾਹਿਬ 'ਚ ਨਿਵਾਸ ਰੱਖਦੇ ਨੇ। ਜਦੋਂ ਗੁਰੂ ਸਾਹਿਬ ਨੇ ਚਾਰੇ ਉਦਾਸੀਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਗੁਰੂ ਜੀ ਨੇ ਸੰਪੂਰਨ ਕਰ ਲਈਆਂ, ਤੇ ਭਾਈ ਗੁਰਦਾਸ ਜੀ ਲਿਖਦੇ ਆ, ਬਸਤਰ ਉਦਾਸੀ ਸਕਲ ਉਤਾਰਾ। ਜਿਹੜੇ ਉਦਾਸੀਆਂ ਦੇ ਸਮੇਂ ਤੇ, ਧਾਰਮਿਕ ਯਾਤਰਾਵਾਂ ਦੇ ਸਮੇਂ ਤੇ ਕਹਿੰਦੇ ਸਨ ਵੀ ਗੁਰੂ ਸਾਹਿਬ ਏਡੇ, ਮਤਲਬ ਕੀ ਉਹਨਾਂ ਦੀ ਸਿਫਤ ਕਰੀਏ, ਗੁਰੂ ਨਾਨਕ ਦੇਵ ਜੀ ਦੇ ਕਿਸ ਕਿਸ ਪੱਖ ਦੀ ਸਿਫਤ ਕਰੀਏ। ਉਹ ਜਿਸ ਮੁਲਕ ਜਾਂਦੇ ਸਨ, ਜੈਸਾ ਦੇਸ਼ ਵੈਸਾ ਭੇਸ। ਉਹ ਜਿਹੜੇ ਉਦਾਸੀਆਂ ਵਾਲੇ ਵਸਤਰ ਉਤਾਰ ਦਿੱਤੇ, ਤੇ ਕਿਉਂਕਿ ਫਿਰ ਉਹਨਾਂ ਨੇ ਦੁਨੀਆ ਨੂੰ ਜਿਹੜਾ ਉਪਦੇਸ਼ ਦਿੱਤਾ ਸੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ, ਉਹਨੂੰ ਵੀ ਅਮਲੀ ਜਾਮਾ ਦੇਣਾ ਸੀ ਨਾ ਉਹਨਾਂ ਨੇ, ਦੁਨੀਆ ਦੇ ਸਾਹਮਣੇ ਮਿਸਾਲ ਸੈੱਟ ਕਰਨੀ ਸੀ। ਪਹਿਲਾਂ ਆਪ ਅਮਲ ਕਰਨਾ ਚਾਹੀਦਾ ਤੇ ਫਿਰ ਪਿੱਛੋਂ ਲੋਕ ਲੱਗਦੇ ਨੇ। ਬਾਣੀ ਵਿੱਚ ਤੁਕ ਆਉਂਦੀ ਹੈ, ਪ੍ਰਥਮੇ ਮਨ ਪ੍ਰਬੋਧੇ ਆਪਣਾ, ਪਾਛੇ ਅਵਰ ਜਾਵੇ। ਪਹਿਲਾਂ ਪ੍ਰਥਮੇ ਮਨ ਪ੍ਰਬੋਧੋ ਆਪਣਾ, ਪਾਛੇ ਅਵਰ ਜਾਵੇ। ਪਹਿਲਾਂ ਆਪਣੇ ਮਨ ਨੂੰ ਪ੍ਰਬੋਧ, ਕਾਬੂ ਕਰ ਮਨ ਤੇ, ਮਨ ਜੀਜੇ ਜੀਤੇ ਜਗ ਜੀਤ, ਫੇਰ ਹੋਰਨਾਂ ਨੂੰ ਉਪਦੇਸ਼ ਕਰਨ ਦੇ ਤੂੰ ਕਾਬਲ ਹੋ ਸਕਦਾ ਹੈ। ਜੇ ਆਪ ਅਮਲ ਨਹੀਂ ਤੇ ਫਿਰ ਉਹਦੇ ਬੋਲਾਂ ਦਾ ਕੋਈ ਅਸਰ ਨਹੀਂ ਹੁੰਦਾ, ਫਿਰ ਉਹ ਦੰਭ ਹੀ ਹੈ ਨਿਰਾ। ਪਰ ਗੁਰੂ ਸਾਹਿਬ ਮਹਾਨ ਰੱਬੀ ਜੋਤ ਸਨ, ਉਹਨਾਂ ਨੇ ਫਿਰ ਹਲ ਵੀ ਵਾਹਿਆ ਉੱਥੇ, ਖੇਤੀ ਕੀਤੀ, ਪਾਣੀ ਵੀ ਲਾਇਆ, ਫਸਲਾਂ ਦੀ ਗੋਡੀ ਵੀ ਕੀਤੀ, ਫਸਲਾਂ ਵੱਢੀਆਂ ਵੀ, ਗਾਹੀਆਂ ਵੀ, ਸਾਰੇ ਕੰਮ ਕੀਤੇ। ਤੇ ਉੱਥੇ ਸ਼ਬਦ ਉਚਾਰਿਆ ਨਾ, ਮਨ ਹਾਲੀ ਕਿਰਸਾਣੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ।
ਬਹੁਤ ਡੂੰਘੇ ਅਰਥ ਨੇ ਇਸ ਸ਼ਬਦ ਦੇ, ਇਸ ਪਾਸੇ ਮੈਂ ਨਹੀਂ ਜਾਂਦਾ ਕਿਉਂਕਿ ਵਿਸ਼ਾ ਲੰਮਾ ਹੋ ਜਾਂਦਾ ਹੈ। ਤੇ ਉੱਥੇ ਫਿਰ ਉਹ ਸੰਗਤਾਂ ਜੁੜਦੀਆਂ, ਉਹਨਾਂ ਨੂੰ ਨਾਮ ਉਪਦੇਸ਼ ਵੀ ਦਿੰਦੇ। ਉੱਥੇ ਕਥਾ ਦੀ ਰਵਾਇਤ ਵੀ ਉੱਥੋਂ ਚੱਲੀ ਹੈ। ਸਿੱਖਾਂ ਨੇ ਬੇਨਤੀ ਕੀਤੀ, ਮਹਾਰਾਜ ਬਾਣੀ ਤਾਂ ਧੂਪ ਆਉਂਦੀ ਹੈ, ਪਰ ਇਸ ਬਾਣੀ ਦੇ ਅਰਥ ਵੀ ਕੋਈ ਸਾਨੂੰ ਸਮਝਾਵੇ। ਤੇ ਗੁਰੂ ਸਾਹਿਬ ਨੇ ਫਿਰ ਆਪ ਇੱਕ ਦਿਨ ਅਰਥ ਬੋਧ ਕੀਤੇ। ਉਸ ਤੋਂ ਬਾਅਦ ਫਿਰ ਵਿਦਵਾਨ ਜਿਹੜੇ ਉਹ ਬਾਣੀ ਦੇ ਅਰਥ ਕਰਦੇ ਰਹੇ ਤੇ ਸੰਗਤਾਂ ਸਰਵਣ ਕਰਦੀ ਰਹੀਆਂ। ਉੱਥੇ ਪਹੁੰਚ ਗਏ। ਉਹ ਕਹਿੰਦੇ ਹੁਣ ਨਹੀਂ ਜਾਣਾ ਜੰਮੂ ਮੈਂ। ਉਹ ਕਹਿੰਦੇ ਮੇਰੀ ਯਾਤਰਾ ਦਾ ਪ੍ਰੋਗਰਾਮ ਉਹ ਕੈਂਸਲ ਹੋ ਗਿਆ, ਮੇਰਾ ਮਨ ਉੱਧਰੋਂ ਉਚਾਟ ਹੋ ਗਿਆ ਤੇ ਮੇਰਾ ਮਨ ਟਿਕ ਗਿਆ ਹੁਣ। ਮਤਲਬ ਮਨ ਮੇਰੋ ਧਾਵਨ ਤੇ ਛੂਟਿਓ ਕਰ ਬੈਠੋ ਵਿਸਰਾਮ, ਮਾਈ ਮੈਂ ਧਨ ਪਾਇਓ ਹਰ ਨਾਮ। ਇਹ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਬਦ ਹੈ। ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੂਟਿਓ, ਭਟਕਣ ਤੋਂ ਛੁੱਟ ਗਿਆ ਮੇਰਾ ਮਨ, ਟਿਕ ਗਿਆ, ਕਰ ਬੈਠ ਵਿਸਰਾਮ। ਉਹ ਟਿਕ ਗਿਆ ਹੁਣ ਇੱਕ ਜਗ੍ਹਾ ਤੇ ਉਹ ਗੁਰੂ ਨਾਨਕ ਦੇਵ ਜੀ ਸ਼ਰਨ ਚਲੇ ਗਏ। ਗੁਰੂ ਸਾਹਿਬ ਦੀ ਸੇਵਾ ਕਰਦੇ ਰਹੇ। ਸੱਤ ਸਾਲ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਦਾ ਸੰਗ ਮਾਣਿਆ, ਸੰਗਤ ਕੀਤੀ, ਸੇਵਾ ਕੀਤੀ, ਕਿਰਤ ਕੀਤੀ, ਨਾਮ ਜਪਿਆ, ਵੰਡ ਛਕਿਆ। ਜੋ ਗੁਰੂ ਸਾਹਿਬ ਦੇ ਉਪਦੇਸ਼ ਸਨ ਉਹਨਾਂ ਨੂੰ ਸਾਕਾਰ ਕਰਨ ਵਿੱਚ ਬਹੁਤ ਤਨ ਮਨ ਧਨ ਨਾਲ ਜੁਟ ਗਏ। ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਏ, ਗੁਰਬਾਣੀ ਦਾ ਮੁੱਖ ਵਾਕ ਹੈ। ਕਹਿੰਦੇ ਨੇ ਕਿ ਗੁਰੂ ਸਾਹਿਬ ਦੇ ਜਿਹੜੇ ਦੋ ਸੁਪੁੱਤਰ ਸਨ ਨਾ, ਬਾਬਾ ਸ੍ਰੀ ਚੰਦ ਜੀ, ਜਿਨ੍ਹਾਂ ਨੇ ਫਿਰ ਉਦਾਸੀ ਮਤ ਚਲਾਇਆ, ਬਹੁਤ ਵੱਡੇ ਮਹਾਂਪੁਰਖ ਹੋਏ ਨੇ, ਤਪਸਵੀ, ਰਾਜਯੋਗੀ ਤੇ ਕਰਮਯੋਗੀ। ਉਹਨਾਂ ਦੇ ਬਹੁਤ ਫਾਲੋਅਰਸ ਨੇ, ਉਹਨਾਂ ਦੀ ਬੜੀ ਮਾਨਤਾ ਹੈ ਗੁਰੂ ਘਰ ਵਿੱਚ। ਗੁਰੂ ਉਪਦੇਸ਼ ਹੀ ਉਹਨਾਂ ਨੇ ਦਿੱਤਾ, ਪਰ ਮਤ ਉਹਨਾਂ ਨੇ ਆਪਣਾ ਉਦਾਸੀ ਮਤ ਚਲਾਇਆ ਤੇ ਜਟਾ ਜੂਟ ਸਨ ਉਹ। ਤੇ ਜਿਹੜੇ ਦੂਸਰੇ ਸਨ ਲਖਮੀ ਚੰਦ, ਉਹ ਇੱਕ ਕੌਤਕ ਕਰਕੇ ਉਹ ਸ਼ਿਕਾਰ ਸਮੇਂ ਉਹਨਾਂ ਕੋਲੋਂ ਕੋਈ ਹਿਰਨੀ ਮਰ ਗਈ ਸੀ ਤੇ ਉਹਦੇ ਹਾਮਲਾ ਸੀ, ਬੱਚਾ ਵੀ ਨਾਲ। ਉਹਨਾਂ ਨੂੰ ਵੈਰਾਗ ਐਸਾ ਆਇਆ, ਉਹ ਸਣੇ ਘੋੜੇ ਆਪਣੀ ਪਤਨੀ ਸਮੇਤ, ਉਹਨਾਂ ਦਾ ਬੇਟਾ ਜੋ ਸੀਗਾ ਧਰਮਚੰਦ, ਉਹਨੂੰ ਗੁਰੂ ਸਾਹਿਬ ਨੇ ਫਿਰ ਲੰਮੀ ਬਾਂਹ ਕਰਕੇ ਗੁਰੂ ਸਾਹਿਬ ਨੇ ਖਿੱਚ ਲਿਆ ਸੀ ਹੇਠਾਂ ਗੁਰੂ ਅੰਗਦ ਦੇਵ ਜੀ ਨੇ, ਤਾਂ ਕਿ ਗੁਰੂ ਸਾਹਿਬ ਦੀ ਅੰਸ਼ ਬੰਸ ਜਿਹੜੀ ਉਹ ਚੱਲਦੀ ਰਹੇ। ਧਰਮਦਾਸ ਉਹਦਾ ਨਾਂ ਸੀ। ਅੱਗੋਂ ਸੋਢੀ ਜਿਹੜੀ ਬੇਦੀ ਬੰਸ ਹੈ ਨਾ, ਗੁਰੂ ਨਾਨਕ ਦੇਵ ਜੀ ਦੀ ਬੰਸ ਬੇਦੀ ਹੈ ਤੇ ਗੁਰੂ ਅੰਗਦ ਦੇਵ ਜੀ ਦੀ ਜਿਹੜੀ ਬੰਸ ਹੈ ਉਹ ਤ੍ਰੇਹਨ ਹੈ, ਖੱਤਰੀ। ਬੇਦੀ ਤਿੰਨ ਬੇਦੀ ਕੀ ਕੁਲ ਬਹਿ ਕੇ ਪ੍ਰਗਟੇ ਨਾਨਕ ਰਾਏ। ਫਿਰ ਇਹ ਗੁਰੂ ਅੰਗਦ ਦੇਵ ਜੀ ਤ੍ਰੇਹਨ ਖੱਤਰੀ, ਫਿਰ ਗੁਰੂ ਅਮਰਦਾਸ ਜੀ ਭਲੇ, ਭਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹਿ ਬਣਾਵੇ। ਫਿਰ ਅੱਗੇ ਸੋਢੀ ਬੰਸ ਚੱਲਦੀ ਹੈ ਗੁਰੂ ਰਾਮਦਾਸ ਜੀ ਤੋਂ, ਫਿਰ ਸੋਢੀ ਬੰਸ ਚੱਲਦੀ ਹੈ ਅਖੀਰ ਤੱਕ। ਤੇ ਇਹ ਹੈ ਉਹ ਕਈ ਪ੍ਰੀਖਿਆਵਾਂ ਲਈਆਂ ਜਦੋਂ ਦੋਨੇ ਸੁਪੁੱਤਰ ਜਿਉਂਦੇ ਸਨ ਗੁਰੂ ਸਾਹਿਬ ਨੇ, ਕਿਉਂਕਿ ਗੁਰਗੱਦੀ ਸੌਂਪਣੀ ਸੀ ਨਾ ਉਹਨਾਂ ਨੂੰ, ਆਪਣਾ ਸਮਾਂ ਨੇੜੇ ਆਇਆ ਜਾਣ ਕੇ ਉਹਨਾਂ ਨੇ ਸੋਚਿਆ ਵੀ ਹੁਣ ਜਿਹੜੀ ਗੱਦੀ ਹੈ ਉਹ ਦੇਣੀ ਹੈ। ਉਹਨਾਂ ਨੇ ਫਿਰ ਕਈ ਪ੍ਰੀਖਿਆਵਾਂ ਲਈਆਂ ਜਿਨ੍ਹਾਂ ਵਿੱਚ ਉਹਨਾਂ ਦੇ ਕਸਵੱਟੀ 'ਤੇ, ਉਹਨਾਂ ਦੇ ਟੱਚ ਸਟੋਨ 'ਤੇ, ਉਹਨਾਂ ਦੀ ਪਰਖ ਦੇ ਪੈਮਾਨੇ 'ਤੇ ਦੋਨੇ ਸੁਪੁੱਤਰ ਪੂਰੇ ਨਾ ਉਤਰ ਸਕੇ ਅਤੇ ਭਾਣਾ ਮੰਨਣ ਦੇ ਮਾਮਲੇ ਵਿੱਚ ਭਾਈ ਲਹਿਣਾ ਜੀ ਬਾਜ਼ੀ ਲੈ ਗਏ। ਇਹ ਗੁਰੂ ਸਾਹਿਬ ਇੰਨੇ ਨਾਨਕ ਜਿਨ ਕੋ ਨਜ਼ਰ ਕਰਮ ਤਿਨ ਕਾਰ, ਨਾਨਕ ਨਜ਼ਰੀ ਨਜ਼ਰ ਨਿਹਾਲ, ਇਹ ਤੁਕ ਸਾਰਥਕ ਹੋਈ ਭਾਈ ਲਹਿਣਾ ਜੀ ਤੇ ਗੁਰੂ ਸਾਹਿਬ ਨਿਹਾਲ ਹੋ ਗਏ। ਨਿਹਾਲ ਤੋਂ ਉੱਤੇ ਕੋਈ ਅਵਸਥਾ ਨਹੀਂ। ਜਿਸ ਤੇ ਗੁਰੂ ਕਿਰਪਾਲ ਹੋ ਜਾਏ, ਦਿਆਲ ਹੋ ਜਾਏ, ਨਿਹਾਲ ਹੋ ਜਾਏ ਗੁਰੂ, ਫਿਰ ਗੁਰੂ ਬਖਸ਼ਿਸ਼ਾਂ ਕਰਦਾ। ਗੁਰੂ ਸਾਹਿਬ ਨੇ ਫਿਰ ਪੰਜ ਪੈਸੇ ਤੇ ਨਾਰੀਅਲ ਰੱਖ ਕੇ ਤੇ ਭਾਈ ਲਹਿਣਾ ਜੀ ਨੂੰ ਗੁਰਗੱਦੀ ਸੌਂਪ ਦਿੱਤੀ, ਗੁਰਿਆਈ ਸੌਂਪ ਦਿੱਤੀ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਤੇ ਆਪ ਉਹਨਾਂ ਦੇ ਅੱਗੇ ਮੱਥਾ ਟੇਕਿਆ ਤੇ ਜਿਹੜੀ ਬਾਣੀ ਗੁਰੂ ਸਾਹਿਬ ਲਿਆਏ ਸਨ, ਦੇਖੋ ਕਿੱਡਾ ਖਜ਼ਾਨਾ, ਉਹ ਬਾਣੀ ਫਿਰ ਨਾਂ ਉਹਨਾਂ ਦਾ ਫਿਰ ਰੱਖਿਆ ਵੀ ਅੱਜ ਤੋਂ ਤੁਹਾਡਾ ਨਾਂ ਹੈ ਭਾਈ ਲਹਿਣਾ, ਤੁਸੀਂ ਅਸੀਂ ਤੁਹਾਡਾ ਦੇਣਾ ਸੀ ਤੇ ਤੁਸੀਂ ਸਾਡੇ ਤੋਂ ਕੁਝ ਲੈਣਾ ਸੀ, ਜੋ ਅਸੀਂ ਦਿਨ ਤੁਹਾਨੂੰ ਦਿੱਤਾ ਉਹਨੂੰ ਪ੍ਰਵਾਨ ਕਰੋ ਤੇ ਅੱਗੇ ਸਿੱਖੀ ਦੇ ਬੂਟੇ ਨੂੰ ਵਧਾਓ, ਗੁਰਮਤਿ ਦਾ ਪ੍ਰਚਾਰ ਕਰੋ, ਮਨੁੱਖਤਾ ਨੂੰ ਰੱਬ ਨਾਲ ਜੋੜੋ। ਦੁਨੀਆ ਭਰਮ ਭੁਲੇਖਿਆਂ 'ਚ ਭੁੱਲੀ ਹੋਈ ਹੈ, ਇਹਨੂੰ ਸਿੱਧੇ ਰਾਹ ਪਾਓ। ਇਹ ਜੋਤ ਨਿਰੰਤਰ ਜਗਮਗ ਜੋਤ ਨਿਰੰਤਰੀ, ਇਹ ਜੋਤ ਲਗਾਤਾਰ ਨਿਰੰਤਰ ਤੌਰ 'ਤੇ ਜਗਦੀ ਰਹੇ। ਤੇ ਗੁਰੂ ਅੰਗਦ ਦੇਵ ਜੀ ਦੀ ਬਹੁਤ ਵੱਡੀ ਦੇਣ ਹੈ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਇੱਕ ਤਾਂ ਜਿਹੜੀ ਬਾਣੀ ਸੀ ਉਹ ਸਾਂਭੀ, ਫਿਰ ਉਹਨਾਂ ਨੇ ਆਪ ਤਰੇਹਠ ਸ਼ਲੋਕ ਉਚਾਰੇ, ਉਹਨਾਂ ਦੇ ਸਿਰਫ ਸ਼ਲੋਕ ਹੀ ਨੇ, ਉਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ। ਫਿਰ ਉਹ ਅੱਗੇ ਬਾਣੀ ਸੀਨਾ ਬਸੀਨਾ ਗੁਰੂ ਅਮਰਦਾਸ ਜੀ ਨੂੰ ਸੌਂਪੀ ਬ੍ਰਹਮਲੀਨ ਹੋਣ ਤੋਂ ਪਹਿਲਾਂ। ਫਿਰ ਅੱਗੇ ਗੁਰੂ ਰਾਮਦਾਸ ਜੀ, ਗੁਰੂ ਅਰਜਨ ਦੇਵ ਜੀ ਦੇ ਕੋਲ ਜਦੋਂ ਗਈ ਤੇ ਉਹਨਾਂ ਨੇ ਫਿਰ ਪੋਥੀ ਸਾਹਿਬ ਤਿਆਰ ਕੀਤੀ, ਜਿਹਨੂੰ ਅੱਜ ਕੱਲ੍ਹ ਆਪਾਂ ਸਦੈਵ ਕਾਲ ਲਈ ਹੁਣ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਸ਼ਬਦ ਗੁਰੂ ਮੰਨਦੇ ਹਾਂ। ਤੇ ਦੂਸਰੀ ਵੱਡੀ ਦੇਣ ਉਹਨਾਂ ਦੀ ਇਹ ਹੈ ਕਿ ਸੋਚ ਦੇਖੋ ਉਹਨਾਂ ਦੀ ਕਿੱਡੀ ਸੀ। ਉਹ ਕਹਿੰਦੇ ਸਨ ਕਿ ਜਿੱਥੇ ਲੰਗਰ ਵੀ ਪ੍ਰਥਾ ਉਦੋਂ ਚੱਲ ਚੁੱਕੀ ਸੀ, ਲੰਗਰ ਦੀ ਪ੍ਰਥਾ ਨੂੰ ਪਰਪੱਕ ਗੁਰੂ ਅਮਰਦਾਸ ਜੀ ਨੇ ਕੀਤਾ, ਪਰ ਲੰਗਰ ਉਸ ਵੇਲੇ ਵੀ ਵਰਤਦਾ ਸੀ। ਕਿ ਸ਼ਾਮ ਨੂੰ ਜਿਹੜਾ ਲੰਗਰ ਵਰਤਦਾ ਸੀ ਉਹਦੇ ਵਿੱਚ ਮਾਤਾ ਖੀਵੀ ਜੀ ਜਿਹੜੇ ਘਿਓ ਦੀ ਕੜਛੀ ਪਾਉਂਦੇ ਹੁੰਦੇ ਸਨ, ਉਹਨੂੰ ਘਿਆਲੀ ਖੀਰ ਕਹਿੰਦੇ ਸੀ। ਉਹ ਕਿਉਂ ਵਰਤਦੀ ਸੀ ਉਹ ਵੀ ਦੱਸਦਾ। ਗੁਰੂ ਸਾਹਿਬ ਦਾ ਇਹ ਇੱਕ ਬੜਾ ਇਹ ਵਿਲੱਖਣ ਸੋਚ ਦਾ ਪੱਖ ਹੈ। ਗੁਰੂ ਸਾਹਿਬ ਇਹ ਚਾਹੁੰਦੇ ਸਨ, ਗੁਰੂ ਅੰਗਦ ਦੇਵ ਜੀ, ਕਿ ਜਿੱਥੇ ਮੇਰੇ ਸਿੱਖ, ਗੁਰੂ ਕੇ ਸਿੱਖ ਆਤਮਿਕ ਤੌਰ 'ਤੇ ਬਲਵਾਨ ਹੋਣ, ਉੱਥੇ ਸਰੀਰਕ ਤੌਰ 'ਤੇ ਵੀ ਰਿਸ਼ਟ ਪੁਸ਼ਟ ਹੋਣ। ਸ਼ਾਮ ਨੂੰ ਉਹ ਇੱਕ ਪੁਰਾਣੇ ਜ਼ਮਾਨੇ ਵਿੱਚ ਜਿਹੜੇ ਘੋਲ ਹੁੰਦੇ ਸੀ, ਜ਼ਮੀਨ ਗੁੱਡ ਕੇ, ਗੋਡੀ ਕਰਕੇ ਰੋਜ਼ ਬਿਲਾ ਨਾਗਾ ਗੁਰੂ ਅੰਗਦ ਦੇਵ ਜੀ ਮਹਾਰਾਜ, ਗੁਰਦੁਆਰਾ ਮੱਲ ਅਖਾੜਾ ਉੱਥੇ ਬਣਿਆ ਹੋਇਆ ਖਡੂਰ ਸਾਹਿਬ, ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਨੇ। ਖਡੂਰ ਸਾਹਿਬ ਦੀ ਮਹਿਮਾ ਹੀ ਅਪਰੰਪਾਰ ਹੈ। ਬਾਬਾ ਸੇਵਾ ਸਿੰਘ ਜੀ ਨੇ ਬਹੁਤ ਵਧੀਆ ਉੱਥੇ ਵਾਤਾਵਰਨ ਐਸਾ ਬਣਾ ਦਿੱਤਾ ਕਿ ਤੁਸੀਂ ਇੱਕ ਵਾਰੀ ਚਲੇ ਜਾਓ, ਉੱਥੋਂ ਆਉਣ ਨੂੰ ਦਿਲ ਹੀ ਨਹੀਂ ਕਰਦਾ। ਅਤੇ ਉਹ ਜਿਹੜਾ ਮੱਲ ਅਖਾੜੇ ਵਿੱਚ ਫਿਰ ਸ਼ਾਮ ਨੂੰ ਮੱਲ ਘੁਲਦੇ ਸੀ। ਗੁਰੂ ਸਾਹਿਬ ਚੋਣਵੇਂ ਪਹਿਲਵਾਨਾਂ ਦੇ ਘੋਲ ਦੇਖਦੇ ਸਨ ਅਤੇ ਮਾਤਾ ਖੀਵੀ ਜੀ ਵੀ ਹੁੰਦੇ ਸਨ, ਸੰਗਤਾਂ ਵੀ ਹੁੰਦੀਆਂ ਸੀ। ਗਦਗਦ ਹੋ ਕੇ ਫਿਰ ਗੁਰੂ ਸਾਹਿਬ ਉਹਨਾਂ ਨੂੰ ਇਨਾਮ ਦਿੰਦੇ ਸੀ। ਰਾਤ ਨੂੰ ਫਿਰ ਲੰਗਰ ਵਿੱਚ ਇਹ ਘਿਓ ਵਾਲੀ ਖੀਰ ਵਰਤਦੀ ਸੀ ਅਤੇ ਇਹਦਾ ਜ਼ਿਕਰ ਸੱਤੇ ਬਲਵੰਡ ਦੀ ਵਾਰ ਵਿੱਚ ਆਉਂਦਾ ਹੈ, ਰਬਾਬੀਆਂ ਦੀ ਜਿਹੜੀ ਬਾਣੀ ਗੁਰੂ ਗ੍ਰੰਥ ਸਾਹਿਬ ਦਰਜ ਹੈ। ਅਤੇ ਇਸ ਤਰ੍ਹਾਂ ਜਿਹੜੀ ਤੀਜੀ ਬਹੁਤ ਵੱਡੀ ਦੇਣ ਹੈ ਕਿ ਜਿਹੜੀ ਪੰਜਾਬੀ ਭਾਸ਼ਾ ਹੈ, ਸਾਨੂੰ ਸਾਰੇ ਪੰਜਾਬੀ ਪ੍ਰੇਮੀਆਂ ਨੂੰ, ਪੰਜਾਬੀ ਭਾਸ਼ਾ ਦੇ ਮੁਦਈਆਂ ਨੂੰ, ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਲੋਕਾਂ ਨੂੰ ਗੁਰੂ ਅੰਗਦ ਦੇਵ ਜੀ ਮਹਾਰਾਜ ਦੂਸਰੀ ਪਾਤਸ਼ਾਹੀ ਦੇ ਹਮੇਸ਼ਾ ਹਮੇਸ਼ਾ ਸਦਾ ਵਾਸਤੇ ਸੀਸ ਝੁਕਾ ਕੇ ਰਿਣੀ ਰਹਿਣਾ ਚਾਹੀਦਾ। ਬਹੁਤ ਵੱਡਾ ਕਰਜ਼ਾ ਹੈ ਸਾਡੇ ਸਿਰ 'ਤੇ, ਬਹੁਤ ਵੱਡੀ ਦੇਣ ਹੈ ਗੁਰੂ ਅੰਗਦ ਦੇਵ ਜੀ ਦੀ ਕਿ ਉਹਨਾਂ ਨੇ ਸਾਨੂੰ ਪੰਜਾਬੀਆਂ ਨੂੰ ਪੰਜ ਆਬ, ਪੰਜ ਦਰਿਆਵਾਂ ਦੀ ਧਰਤੀ, ਉਸ ਨੂੰ ਇੱਕ ਆਪਣੀ ਲਿਪੀ ਦਿੱਤੀ। ਬੋਲੀ ਤਾਂ ਇਹੀ ਸੀ ਜਿਹੜੀ ਬੋਲਦੇ ਹਾਂ ਅਸੀਂ, ਇਹਦੇ ਰੂਪ ਬਹੁਤ ਡਾਇਲੈਕਟ ਵੱਖ-ਵੱਖ ਹੋ ਸਕਦੇ ਨੇ ਇਲਾਕਿਆਂ ਦੇ ਹਿਸਾਬ ਨਾਲ, ਜਿਵੇਂ ਮਾਝੇ ਦੀ ਬੋਲੀ, ਮ ਮਝੈਲਾਂ ਦੀ, ਫਿਰ ਦੁਆਬੇ ਦੀ, ਫਿਰ ਪੁਆਧ ਦੀ, ਫਿਰ ਮਲਵਈ, ਫਿਰ ਸਰਾਇਕੀ, ਇਹ ਫਿਰ ਡੋਗਰੀ ਵੀ ਪਹਿਲਾਂ ਪੰਜਾਬੀ ਦਾ ਹਿੱਸਾ ਸੀ, ਫਿਰ ਪੋਠੋਹਾਰੀ, ਫਿਰ ਇਸ ਤਰ੍ਹਾਂ ਝੰਗ ਦੀ ਬੋਲੀ, ਇਹ ਸਾਰੀਆਂ ਬੋਲੀਆਂ ਪੰਜਾਬੀ ਜ਼ਬਾ ਜ਼ੁਬਾਨ ਬਹੁਤ ਵਸੀ ਵੱਡੀ ਜ਼ੁਬਾਨ ਹੈ। ਇਹ ਇਹ ਪਾਕਿਸਤਾਨ ਵਾਲੇ ਸ਼ਾਹਮੁਖੀ 'ਚ ਲਿਖਦੇ ਨੇ, ਉਰਦੂ 'ਚ। ਗੁਰੂ ਅੰਗਦ ਦੇਵ ਜੀ ਨੇ ਫਿਰ ਪੈਂਤੀ ਅੱਖਰ ਜਿਹੜੇ ਨੇ ਊੜਾ ਐੜਾ, ਇਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਦੇਣ ਹੈ। ਸਾਨੂੰ ਇੱਕ ਸਕ੍ਰਿਪਟ ਦਿੱਤੀ, ਇੱਕ ਸਾਨੂੰ ਭਾਸ਼ਾ ਦਿੱਤੀ, ਇੱਕ ਸਾਨੂੰ ਲਿਪੀ ਦਿੱਤੀ ਕਿ ਇਸ ਲਿਪੀ ਵਿੱਚ ਜਿਹੜੀ ਆ ਬਾਣੀ ਵੀ ਲਿਖੀ ਜਾਏਗੀ, ਅੰਕਿਤ ਕੀਤੀ ਜਾਵੇਗੀ। ਅਤੇ ਉਹਨਾਂ ਕਿਉਂਕਿ ਉਹਨਾਂ ਦੀ ਲੰਮੀ ਨਜ਼ਰ ਸੀ, ਉਹਨਾਂ ਨੂੰ ਪਤਾ ਸੀ ਅੱਗੇ ਜਾ ਕੇ ਕੀ ਹੋਣਾ। ਉਹਨਾਂ ਨੇ ਸਾਨੂੰ ਇਹ ਇੱਕ ਲਿਪੀ ਦਿੱਤੀ ਹੈ, ਗੁਰਮੁਖੀ ਲਿਪੀ, ਜਿਹਨੂੰ ਆਪਾਂ ਕਹਿੰਦੇ ਗੁਰਮੁਖੀ। ਇਹ ਅੱਗੇ ਬਾਲ ਉਪਦੇਸ਼ ਛਪਦੇ ਹੁੰਦੇ ਸੀ, ਉਹਦੇ ਉਹਦੇ 'ਤੇ ਸਾਰਾ ਕੁਛ ਪਿੱਛੇ ਗੁਰੂਆਂ ਦੇ ਨਾਮ ਵੀ ਹੁੰਦੇ ਸੀ। ਤੋ ਲਿਹਾਜ਼ਾ ਇਸ ਗੱਲ ਲਈ ਗੁਰੂ ਅੰਗਦ ਦੇਵ ਜੀ ਨੂੰ ਹਮੇਸ਼ਾ ਪੰਜਾਬੀ ਪਿਆਰੇ ਯਾਦ ਰੱਖਣਗੇ ਕਿ ਉਹਨਾਂ ਨੇ ਪੰਜਾਬੀਆਂ ਨੂੰ ਆਪਣੀ ਇੱਕ ਲਿਪੀ ਦਿੱਤੀ ਜਿਹੜੀ ਪੂਰੇ ਦੁਨੀਆ ਵਿੱਚ ਇਸ ਵੇਲੇ ਬਹੁਤ ਵੱਡਾ ਮੁਕਾਮ ਰੱਖਦੀ ਹੈ। ਪਹਿਲਾਂ ਗਿਆਰ੍ਹਵਾਂ ਸਥਾਨ ਸੀ ਪੰਜਾਬੀ ਦਾ, ਹੁਣ ਮਾਣ ਵਾਲੀ ਗੱਲ ਹੈ ਕਿ ਗੁਰੂ ਅੰਗਦ ਦੇਵ ਜੀ ਦੀ ਕਿਰਪਾ ਸਦਕਾ ਹੁਣ ਸੱਤਵੇਂ ਸਥਾਨ ਤੇ ਪੰਜਾਬੀ ਜ਼ਬਾਨ ਦੁਨੀਆ ਵਿੱਚ ਆ ਚੁੱਕੀ ਹੈ। ਇਸ ਤਰ੍ਹਾਂ ਫਿਰ ਆਪਣਾ ਸਮਾਂ ਨੇੜੇ ਆਉਂਦਾ ਜਾਣ ਕੇ ਗੁਰੂ ਅੰਗਦ ਦੇਵ ਜੀ ਦੂਸਰੀ ਪਾਤਸ਼ਾਹੀ ਨੇ ਆਪਣੀ ਜੋਤ ਬਾਬਾ ਅਮਰਦਾਸ ਜੀ, ਜੋ ਬਿਰਧ ਅਵਸਥਾ ਵਿੱਚ ਸਨ, ਸਭ ਤੋਂ ਵਡੇਰੀ ਉਮਰ ਵਿੱਚ ਜੇ ਕਿਸੇ ਨੂੰ ਗੁਰਗੱਦੀ ਦੀ ਪ੍ਰਾਪਤੀ ਹੋਈ ਹੈ ਤੇ ਤੀਜੇ ਪਾਤਸ਼ਾਹ ਨਿਮਾਣੇ ਦੇ ਮਾਣ, ਨਿਤਾਣੇ ਦੇ ਤਾਣ, ਨਿਓਟਾਂ ਦੀ ਓਟ, ਨਿਆਸੇ ਦੇ ਆਸਰੇ, ਨਿਕੱਤਿਆਂ ਦੀ ਗੱਤ, ਨਪੱਤਿਆਂ ਦੀ ਪੱਤ, ਧਿਰਿਆਂ ਦੀ ਧਿਰ, ਨਿਥਾਵੇਂ ਦੇ ਥਾਂ, ਬੜੇ ਵਰ ਬਖਸ਼ਿਸ਼ ਕੀਤੇ ਨੇ ਗੁਰੂ ਸਾਹਿਬ ਨੇ, ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਗੁਰੂ ਅਮਰਦਾਸ ਜੀ ਮਹਾਰਾਜ ਦੇ ਪ੍ਰਤੀ ਉਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ, ਕਿਉਂਕਿ ਹਮੇਸ਼ਾ ਲੰਮੇ ਸਮੇਂ ਤੱਕ ਬਿਰਧ ਅਵਸਥਾ ਵਿੱਚ ਬਿਆਸ ਦਰਿਆ ਤੋਂ ਗਾਗਰ ਲਿਆ ਕੇ ਤੇ ਇਸ਼ਨਾਨ ਕਰਵਾਇਆ ਕਰਦੇ ਸਨ, ਕਦੇ ਵਿਘਨ ਨਹੀਂ ਸੀ ਪੈਣ ਦਿੱਤਾ। ਉਹਦੀ ਸੇਵਾ, ਇੱਥੇ ਸੇਵਾ ਤੇ ਸਿਮਰਨ ਇਹ ਦੋ ਹੀ ਤਾਂ ਸਿੱਖੀ ਦੇ ਥੰਮ੍ਹ ਨੇ। ਤੇ ਉਹ ਪੂਰਾ ਜਦੋਂ ਕਸਵੱਟੀ, ਕਸਵੱਟੀ ਮੈਂ ਗੱਲ ਕਰਦਾ ਨਾ, ਕਸਵੱਟੀ ਤੇ ਜਿਹੜਾ ਪੂਰਾ ਉਤਰਦਾ, ਫਿਰ ਉਹਨਾਂ ਜੋਤ ਟਿਕਾ ਕੇ ਤੇ ਗੁਰੂ ਅੰਗਦ ਦੇਵ ਜੀ ਜਿਹੜੇ ਸੀ ਉਹ ਬ੍ਰਹਮਲੀਨ ਹੋ ਗਏ। ਜਿਹੜੀ ਜੋਤ ਸੀ ਉਹ ਜਿੱਥੋਂ ਆਈ ਸੀ ਮਹਾਜੋਤ ਵਿੱਚ ਅਕਾਲ ਪੁਰਖ ਵਿੱਚ ਸਮਾ ਗਈ। ਗੁਰੂ ਅੰਗਦ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਖੁਸ਼ੀ ਮਹਿਸੂਸ ਕਰ ਰਿਹਾ ਤੇ ਗੁਰੂ ਸਾਹਿਬ ਨੂੰ ਸੀਸ ਝੁਕਾਉਂਦਾ ਹੋਇਆ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦਾ। ਐਪੀਸੋਡ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।